Thank you.
Raman ਜੀ, ਇੱਕ
ਸੱਤ ਹੋਇਆ, ਪਤਾ ਨਹੀਂ ਉਹਨਾਂ ਨੂੰ ਕੋਈ ਅਲਾਟਮੈਂਟ ਹੋਈ ਨਹੀਂ ਸੀ, ਉਹਦੇ ਨਾਲ ਚੈੱਕ ਕਰਾਉਣਾ।
ਕੱਲ੍ਹ ਚੱਕੋ ਵਾਲਿਆਂ ਨੂੰ ਵੀ ਉਹ
ਦੇਖੋ, ਟਰਸਟ ਜਦੋਂ ਤੋਂ ਮੈਂ ਇਸ ਸੀਟ ਤੇ ਆਇਆ ਹੈਗਾ, ਲਗਾਤਾਰ ਜਿੰਨੇ ਵੀ ਪਿੱਛੇ ਤੁਸੀਂ ਦੇਖੋਗੇ ਟਰਸਟ ਦੇ ਜਿੰਨੇ ਵੀ ਕਲੋਨੀ ਸੀਗੀਆਂ ਸਾਡੀਆਂ, ਨਿਊ ਅੰਮ੍ਰਿਤਸਰ ਹੋਵੇ, ਰਣਜੀਤ ਐਵਨਿਊ ਹੋਵੇ, 97 ਏਕੜ ਹੋਵੇ, ਡਿਸਟ੍ਰਿਕਟ ਸ਼ਾਪਿੰਗ ਕੰਪਲੈਕਸ ਹੋਵੇ, ਕਬੀਰ ਪਾਰਕ ਹੈ, ਉਹ ਵੀ ਜਿਹੜੀ ਵੀ ਹੋਈ, ਕਾਫੀ ਕੰਮ ਕੀਤੇ ਗਏ। ਮੈਂ ਨਹੀਂ ਕਹਿ ਰਿਹਾ ਕਿ ਸਾਰੇ ਹੀ ਕੰਮ ਹੋ ਗਏ, ਲੇਕਿਨ ਤੁਸੀਂ ਲੋਕਾਂ ਕੋਲ ਖੁਦ ਹੀ ਇਹ ਪੁੱਛ ਸਕਦੇ ਹੋ ਕਿ ਕਾਫੀ ਇੰਪਰੂਵਮੈਂਟ ਹੈ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਕਹਿ ਦਿੰਦਾ ਹਾਂ ਕਿ 2025 ਕਿਸੇ ਤਰ੍ਹਾਂ ਦੀ ਕੋਈ ਕਿਸੇ ਦੀ ਕੰਪਲੇਨ ਨਹੀਂ ਰਹੇਗੀ। ਲਾਈਟ ਨੂੰ ਲੈ ਕੇ ਹੋਵੇ, ਸੀਵਰੇਜ ਨੂੰ ਲੈ ਕੇ ਹੋਵੇ, ਪਾਣੀ ਨੂੰ ਲੈ ਕੇ ਹੋਵੇ, ਸੜਕਾਂ ਨੂੰ ਲੈ ਕੇ ਹੋਵੇ, ਡਿਵਾਈਡਰਸ ਨੂੰ ਲੈ ਕੇ ਹੋਵੇ, ਕੋਈ ਸਮੱਸਿਆ ਨਹੀਂ। ਮੈਂ ਹੁਣ ਕਰੰਟ ਆਰਡਰ ਕੀਤੇ ਹੈਗੇ, ਹਰ ਚੀਜ਼ ਥੋੜ੍ਹਾ ਥੋੜ੍ਹਾ ਟਾਈਮ ਲੱਗਦਾ ਹੈਗਾ ਕਿ ਕੋਈ ਵੀ ਮੁਸ਼ਕਿਲ ਹੈ, ਕੋਈ ਵਿਅਕਤੀ ਕਹਿ ਰਿਹਾ ਮੇਰੇ ਇੱਥੇ ਟਾਈਲਸ ਲੱਗਣ ਵਾਲੀ ਹੈ, ਮੇਰੇ ਇੱਧਰ ਪਾਰਕ ਮੇਨਟੇਨ ਕਰਨ ਵਾਲੇ ਹੈ, ਕੋਈ ਵੀ ਕੰਮ ਮੇਰੇ ਕੋਲ ਕੋਈ ਆ ਰਿਹਾ, ਮੈਂ ਇਮੀਡੀਏਟਲੀ ਆਰਡਰ ਕਰ ਰਿਹਾ ਕਿ ਇਹਦਾ ਕੰਮ ਕਰ ਦਿੱਤਾ ਜਾਵੇ। ਇਹਦੇ ਰਿਜ਼ਲਟ ਤੁਹਾਨੂੰ ਨਾ ਆਉਣ ਵਾਲੇ 2-3 ਮਹੀਨੇ 'ਚ ਹੀ ਨਜ਼ਰ ਆ ਜਾਣਗੇ ਕਿ ਲੋਕ ਖੁਦ ਹੀ ਕਹਿਣਗੇ ਕਿ ਲੱਭਣਾ ਪਏਗਾ ਕਿ ਕਿਹੜਾ ਕੰਮ ਰਹਿ ਗਿਆ। ਮੈਂ ਤੁਹਾਨੂੰ ਦੱਸ ਰਿਹਾ, ਤੁਸੀਂ ਬਹੁਤ ਜਲਦ ਇੱਕ ਚੀਜ਼ ਦੇਖੋਗੇ ਫਰਕ। ਜਿਸ ਤਰ੍ਹਾਂ ਤੁਸੀਂ ਏਅਰਪੋਰਟ ਤੇ ਜਾਂਦੇ ਹੋ, ਤੁਸੀਂ ਡਿਵਾਈਡਰਸ ਦੇਖਦੇ ਹੋ, ਤੁਹਾਨੂੰ ਬਿਊਟੀਫਿਕੇਸ਼ਨ ਨਜ਼ਰ ਆਉਂਦੀ ਹੈ ਚਾਰੋਂ ਪਾਸੇ, ਤੁਹਾਨੂੰ ਲੱਗਦਾ ਕਿ ਮੈਂ ਏਅਰਪੋਰਟ ਤੇ ਜਾ ਰਿਹਾ। ਆਹ ਚੀਜ਼ਾਂ ਤੁਹਾਨੂੰ ਆਉਣ ਵਾਲੇ 3 ਮਹੀਨੇ 'ਚ ਹੀ ਲੱਗ ਜਾਣਗੀਆਂ ਕਿ ਤੁਸੀਂ ਟਰਸਟ ਦੀ ਕਲੋਨੀ ਦੇ ਵਿੱਚ ਐਂਟਰ ਕਰਦੇ ਪਏ ਹੋ। ਤੁਹਾਨੂੰ ਮਤਲਬ ਵੱਖਰਾ ਨਜ਼ਰ ਆਏਗਾ। ਡਿਵਾਈਡਰਸ ਹੈ, ਤਾਂ ਉੱਥੇ ਪੌਦੇ ਲੱਗੇ ਹੈ, ਫਲਾਵਰਸ ਲੱਗੇ ਹੈ, ਬਹੁਤ ਇੰਪਰੂਵਮੈਂਟ ਕਰ ਰਹੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ, ਤਾਂ ਕਿ ਜੋ ਪਿਛਲੀਆਂ ਸਰਕਾਰਾਂ 70 ਸਾਲ 'ਚ ਨਹੀਂ ਕਰ ਪਾਈਆਂ, 2025 'ਚ ਕਰ ਦਿੱਤਾ ਸੀ।
ਡੰਪ ਵੱਲੋਂ ਵੀ ਇੱਕ ਜਿਹੜਾ ਸਰਕਾਰ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਡੰਪ ਦੀ ਜਿਹੜੀ ਜਗ੍ਹਾ ਸਾਰੀ ਮਤਲਬ ਪੂਰਾ ਹਟਾਇਆ ਜਾ ਰਿਹਾ, ਤੇ ਸਰ ਸਰਕਾਰ ਵੱਲੋਂ ਕੋਈ ਪਲਾਨ?
ਦੇਖੋ, ਉਹ ਆਹ ਸਾਰਾ ਪਲਾਂਟ ਹੈਗਾ ਜਿਹੜਾ ਤੁਸੀਂ ਡੰਪ ਦੀ ਗੱਲ ਕਰ ਰਹੇ ਹੋ, ਡੰਪ ਸਟੇਸ਼ਨ ਦੀ ਗੱਲ ਕਰ ਰਹੇ ਹੋ, ਕਾਰਪੋਰੇਸ਼ਨ ਨਾਲ ਤਾਲੁਕ ਹੈ, ਉਹ ਵੀ ਸਾਡੀ ਹੀ ਬਾਡੀ ਹੈ। ਕਾਰਪੋਰੇਸ਼ਨ ਵੀ ਮੋਤੀ ਭਾਟੀਆ ਜੀ ਨਾਲ ਮਿਲ ਕੇ ਬਹੁਤ ਮਸਲੇ ਹੱਲ ਕਰ ਰਹੇ ਨੇ। ਹੁਣ ਡੰਪ ਦਾ ਮਸਲਾ ਵੀ ਰਹਿ ਨਹੀਂ ਪਾਊਗਾ। ਬਹੁਤ ਸੂਝਵਾਨ ਪਹਿਲੀ ਵਾਰੀ ਵਿਅਕਤੀ ਮਿਲਿਆ ਤੁਹਾਨੂੰ ਮੇਅਰ, ਮੈਨੂੰ ਉਹਨਾਂ ਤੋਂ ਬਹੁਤ ਉਮੀਦਾਂ ਹੈਗੀਆਂ। ਇੱਕ ਦੋ ਮੀਟਿੰਗਾਂ ਹੋ ਚੁੱਕੀਆਂ ਹੈਗੀਆਂ। ਇੱਕੋ ਹੀ ਨਜ਼ਰੀਆ ਹੈਗਾ ਮੋਤੀ ਭਾਟੀਆ ਜੀ ਦਾ ਔਰ ਮੇਰਾ ਕਿ ਯਾਰ, ਗੁਰੂ ਦੀ ਨਗਰੀ ਨੂੰ ਠੀਕ ਕਰੋ। ਅਜੇ 3 ਦਿਨ, 2 ਦਿਨ ਪਹਿਲਾਂ ਵੀ ਮਿਲੇ ਸੀ, ਇੱਕੋ ਹੀ ਵਿਜ਼ਨ ਤੇ ਟਾਕ ਹੋਈ, ਗੁਰੂ ਰਾਮਦਾਸ ਦੀ ਨਗਰੀ ਹੈ। ਆ ਪਿੱਛੇ ਜੋ ਸਮੱਸਿਆ ਲੋਕਾਂ ਨੇ ਦੇਖੀ ਹੈਗੀਆਂ, ਝੇਲੀਆਂ, ਅਸੀਂ ਉਹ ਨਹੀਂ ਰਹਿਣ ਦੇਣੀਆਂ ਔਰ ਕਾਰਪੋਰੇਸ਼ਨ ਨਾਲ ਟਰਸਟ ਹਮੇਸ਼ਾ ਖੜਾ ਹੈ। ਮੇਅਰ ਸਾਹਿਬ ਦੇ ਨਾਲ ਮੈਂ ਹਮੇਸ਼ਾ ਖੜਾ ਹੈ।
ਸਰ, ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਇਸ ਟਾਈਮ ਤੁਹਾਨੂੰ ਦੇਖ ਰਹੇ, ਕੋਈ ਕੰਮਾਂ ਨੂੰ ਲੈ ਕੇ ਜਾਂ ਆਪਣੀ ਦੀ ਗੱਲ ਕੋਈ?
ਹਾਂ, ਕੰਮਾਂ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਨੈਸ਼ਨਲ ਫਲੈਗਸ ਲੱਗ ਰਹੇ ਹੈਗੇ ਨੇ, ਤਿੰਨ ਨੈਸ਼ਨਲ ਫਲੈਗਸ ਲਗਾ ਰਹੇ ਹੈਗੇ ਆ, 125 ਫੀਟ ਹਾਈਟ ਦਾ ਜਾਂ 115 ਫੀਟ ਜਾਂ 25 ਫੀਟ, ਉਹ ਦੇਖ ਲਵਾਂਗੇ। ਇੱਕ ਤੇ ਨਿਊ ਅੰਮ੍ਰਿਤਸਰ, ਇੱਕ ਰਣਜੀਤ ਐਵੀਨਿਊ ਔਰ ਇੱਕ ਕਬੀਰ ਪਾਰਕ, ਤਾਂ ਕਿ ਲੋਕ ਜਿਸਲੇ ਆਪਣੇ ਘਰ ਚੋਂ ਨਿਕਲਣ ਸਵੇਰੇ ਔਰ ਦੇਖਣ, ਨੈਸ਼ਨਲ ਫਲੈਗ ਦੇਖਣਗੇ ਤੇ ਇੱਕ ਰਾਸ਼ਟਰੀ ਭਾਵਨਾ ਨਜ਼ਰ ਆਉਂਦੀ ਹੈਗੀ ਹੈ। ਜਿੱਥੇ ਸਾਡੇ ਯੂਥ ਸੈਲਫੀਸ ਲੈਂਦੇ ਹੈ ਇੱਧਰ ਉੱਧਰ, ਨੈਸ਼ਨਲ ਫਲੈਗਸ ਨਾਲ ਸੈਲਫੀ ਲੈਣਗੇ, ਸਿਰਫ ਫਾਰਵਰਡ ਕਰਨਗੇ, ਨੈਸ਼ਨਲ ਫਲੈਗ ਆਏਗਾ। ਜਿਹਨੂੰ ਵੀ ਸੈਲਫੀ ਵੀ ਫਾਰਵਰਡ ਕਰਨਗੇ ਤਾਂ ਨੈਸ਼ਨਲ ਫਲੈਗ ਦੇ ਥੱਲੇ ਇੱਕ ਬਹੁਤ ਵਧੀਆ ਸੀ ਪੁਆਇੰਟ ਆਫ ਅਟਰੈਕਸ਼ਨ ਬਣਾਵਾਂਗੇ, ਫਾਊਂਟੇਨ ਲਗਾ ਕੇ।
ਕਿੰਨਾ ਕੁ ਸਰ ਟਾਈਮ ਲੱਗੇਗਾ ਬਣਾਉਣ ਨੂੰ?
ਹਾਂ, 3 ਮਹੀਨੇ 'ਚ ਮੈਂ ਤੁਹਾਨੂੰ ਦੱਸਿਆ ਨਾ, ਬਹੁਤ ਕੁਝ ਦਿਖਣਾ ਚਾਲੂ ਹੋ ਜਾਏਗਾ ਸ਼ਹਿਰ ਦੇ ਵਿੱਚ। ਔਰ ਇੱਕ ਅਸੀਂ ਫਲੈਟਸ ਲੈ ਕੇ ਚੱਲ ਰਹੇ ਹੈਗੇ ਨਿਊ ਅੰਮ੍ਰਿਤਸਰ, ਪਹਿਲੀ ਵਾਰੀ ਬਿਹਤਰੀਨ ਫਲੈਟਸ ਦੇਵਾਂਗੇ ਸ਼ਹਿਰ ਵਾਸੀਆਂ ਨੂੰ 50-60 ਲੱਖ ਦੀ ਰੇਂਜ ਦੇ ਵਿੱਚ। ਦੋ ਤਰ੍ਹਾਂ ਦੇ ਹੈ, ਇੱਕ HIG group ਹੈ, ਇੱਕ HI high income group ਹੈ, MIG group ਹੈ।
ਸਰਕਾਰ ਨਾਲ ਹੁਣ ਟਾਈ ਅਪ ਹੋਏਗਾ?
ਹਾਂਜੀ,
ਸਰਕਾਰ ਨਾਲ ਟਾਈ ਅਪ ਹੋਏਗਾ?
ਸਰਕਾਰ ਨਾਲ?
ਟਾਈ ਅਪ ਹੋਏਗਾ ਜੀ, ਜਿਹੜੀ ਜਿਹੜੀ ਤੁਸੀਂ ਦੇ ਰਹੇ ਹੋ ਤੁਸੀਂ ਨਿਊ ਅੰਮ੍ਰਿਤਸਰ ਪਾਰਕ?
ਹਾਂ, ਕੋਸਟ ਟੂ ਕੋਸਟ ਰੇਟ ਤੇ ਦੇ ਰਹੇ ਹਾਂ, ਅਫੋਰਡੇਬਲ ਰੇਟ ਤੇ ਆਮ ਵਿਅਕਤੀ ਵਾਸਤੇ। ਉਹ ਐਪਲੀਕੇਸ਼ਨ ਲਿੱਤੀਆਂ ਜਾਣਗੀਆਂ, ਡਰਾ ਨਿਕਲ ਜਾਏਗਾ, ਉਹ ਤਾਂ ਕਿ ਜਿਹੜੇ ਸ਼ਹਿਰ ਦੇ ਲੋਕ ਆ, ਸ਼ਹਿਰ ਦੀ ਆਬਾਦੀ ਬਹੁਤ ਹੈਗੀ ਹੈ, ਡੈਂਸ ਹੋਈ ਹੈ, ਉਹ ਟਰਸਟ ਵੀ ਚਾਹ ਰਿਹਾ ਕਿ ਬਾਹਰ ਲੋਕ ਆਉਣ, ਖੁੱਲ੍ਹੀ ਹਵਾ 'ਚ ਸਾਂਸ ਲੈਣ, ਬੈਟਰ ਇਨਫਰਾਸਟ੍ਰਕਚਰ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰੀਏ, ਅਕੋਮੋਡੇਸ਼ਨ ਵਧੀਆ ਪ੍ਰੋਵਾਈਡ ਕਰੀਏ ਤਾਂ ਕਿ ਉਹ ਯਾਦ ਰੱਖ ਸਕਣ। ਮੇਰੇ ਵੱਲੋਂ ਪੂਰਾ ਪ੍ਰਯਾਸ ਰਹੇਗਾ ਕਿ ਹੁਣ ਆਹ ਜਿਹੜੇ ਫਲੈਟ ਦੇਵਾਂਗੇ, ਤੁਸੀਂ ਦੇਖਣਾ ਜਿਹੜੇ ਪਹਿਲੇ ਫਲੈਟ ਬਣੇ ਆ ਔਰ ਇਸ ਤੋਂ ਬਹੁਤ ਅਲੱਗ। ਇਹਦੇ ਤੇ ਟਰਸਟ ਆਪਣਾ ਕੋਈ ਪ੍ਰੋਫਿਟ ਨਹੀਂ ਰੱਖ ਰਿਹਾ ਔਰ ਕੋਸਟ ਟੂ ਕੋਸਟ ਅੰਮ੍ਰਿਤਸਰ ਵਾਸੀਆਂ ਨੂੰ ਅਸੀਂ ਦਿੰਦੇ ਹਾਂ।